ਅਡਰ ਦੇ ਸਾਈਜ਼ ਤੋਂ ਤੁਸੀਂ ਐਸਟੀਮੇਟ ਲਾਈ ਲੈਣਾ। ਤਾਂ ਮੇਰਾ ਫੋਕਸ ਇਹੀ ਹੁੰਦਾ ਵੀ ਮੈਂ ਤੁਹਾਨੂੰ ਵੀ ਬਹੁਤ ਗੌਰ ਨਾਲ ਤੇ ਤਸੱਲੀ ਦੇ ਨਾਲ ਦਿਖਾਵਾਂ, ਕਿਉਂਕਿ ਫਿਰ ਵੀ ਵੀਡੀਓ। ਬਾਕੀ ਬਾਈ ਦੇ ਨਾਲ ਆਪਾਂ ਗੱਲਬਾਤ ਕਰਦੇ ਹਾਂ, ਨੰਬਰ ਤੋਂ ਲਾ ਕੇ ਸਾਰੀ ਡਿਟੇਲ ਹੈ ਜਿਹੜੀ ਤੁਹਾਡੇ ਨਾਲ ਤਾਂ ਸਾਂਝੀ ਕਰਾਂਗੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਹੈ? ਕਾਇਮ ਆ ਜੀ। ਅੱਜ ਅਸੀਂ ਪਿੰਡ ਚੁੰਗਾ ਪਹੁੰਚੇ ਹਾਂ ਜੀ, ਤਾਂ ਬਿਲਕੁਲ ਸੈਣੀ ਦੇ ਨਜ਼ਦੀਕ ਹੈ ਤੇ ਜ਼ਿਲ੍ਹਾ ਬਰਨਾਲਾ ਪੈਂਦਾ ਹੋਊ ਤੁਹਾਨੂੰ, ਹੈ ਨਾ ਜੀ? ਜ਼ਿਲ੍ਹਾ ਬਰਨਾਲਾ ਤੇ ਇੱਧਰ ਭਦੌੜ ਵੀ ਇਹਦੇ ਬਿਲਕੁਲ ਨਜ਼ਦੀਕ ਹੀ ਆ ਗਿਆ ਤੇ ਬਰਨਾਲਾ ਵੀ ਕੋਈ ਬਾਹਲੀ ਦੂਰ ਨਹੀਂ, ਤਾਂ 25-30 ਕਿਲੋਮੀਟਰ ਹੀ ਹੋਊਗਾ ਤੇ ਪੱਖੋ ਕੈਂਚੀਆਂ ਵੀ ਨੇੜੇ ਆ ਗਿਆ। ਤੇ ਅੱਜ ਦੀ ਜਿਹੜੀ ਮੱਝ ਹੈ, ਇਹ ਕਾਫੀ ਦਿਨਾਂ ਬਾਅਦ ਤੁਹਾਨੂੰ ਪਤਾ ਹੈ ਜੀ, ਮੱਝ ਜਿਹੜੀ ਟੌਪ ਹੁੰਦੀ ਹੈ, ਟੌਪ ਕਲਾਸ ਹੁੰਦੀ ਹੈ, ਜਿਹੜੀ ਜ਼ਿਆਦਾ ਦੁੱਧ ਵਾਲੀ ਹੁੰਦੀ ਹੈ, 20 ਪਲੱਸ ਵਾਲੀ ਹੁੰਦੀ ਹੈ, ਤਾਂ ਉਹ ਬਹੁਤ ਹਾਂਜੀ, ਉਹ ਨਹੀਂ, ਉਹ ਤਾਂ ਆਪਾਂ ਦੱਸਦੇ ਹਾਂ, ਆਪਾਂ ਇੱਕ ਦੂਜੇ ਲੋਟ ਦੱਸਦੇ ਹਾਂ ਜੀ ਵੀ ਜਿਹੜੀ ਆਪਣੀ 20 ਪਲੱਸ ਵਾਲੀ ਮੱਝ ਹੁੰਦੀ ਹੈ, ਬਹੁਤ ਟਾਈਮ ਘੱਟ ਤੋਂ ਮਿਲਦੀ ਹੈ।
22।
ਤਾਂ ਇਦਾਂ ਦੀਆਂ ਮਤਲਬ ਮੱਝਾਂ ਟੱਲੀਆਂ ਟਾਮੀ ਟੱਲੀ ਮਤਲਬ ਮੱਝ ਦੇਖਣ ਨੂੰ ਮਿਲਦੀ ਹੈ। ਅੱਜ ਉਹੀ ਅੱਜ ਬਾਈ ਕੋਲੇ ਲੈ ਕੇ ਆਏ ਤੁਹਾਨੂੰ, ਤਾਂ ਮੱਝ ਵੀ ਦਿਖਾਵਾਂਗੇ ਜਿਹਦਾ 22 ਲੀਟਰ ਤੋਂ ਉੱਤੇ ਦੁੱਧ ਦਿੱਤਾ ਵਾ, ਰਿਕਾਰਡ ਵੀ ਕਰਵਾਇਆ ਵਾ, ਚੰਗੀ ਮੱਝ ਹੈ। ਬਾਕੀ ਤੁਹਾਨੂੰ ਦੇਖਣ ਦੇ ਨਾਲ ਆਪ ਹੀ ਪਤਾ ਲੱਗ ਜੂ। ਤਾਂ ਅਸੀਂ ਤੁਹਾਨੂੰ ਚਾਰੇ ਪੱਖੋਂ ਨਾਲੇ ਬਾਈ ਨਾਲ ਗੱਲਬਾਤ ਕਰਦੇ ਰਵਾਂਗੇ ਤੇ ਨਾਲੇ ਤੁਹਾਨੂੰ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਤਾਂ ਖੋਲਿਓ ਵੀ।
ਹਾਂ, ਖੋਲਿਓ।
ਹਾਂਜੀ, ਇਧਰੋਂ ਐਂ ਖੋਲ ਕੇ ਨਾ ਇਹ ਲੋਟ ਐਂ ਲੈ ਚੱਲਿਓ ਹੌਲੀ ਹੌਲੀ। ਤਾਂ ਸੀਲ ਮੱਝ ਹੈ, ਤਾਂ ਤੁਸੀਂ ਬਾਕੀ ਤੁਸੀਂ ਜਦੋਂ ਅਡਰ ਦੇ ਸਾਈਜ਼ ਤੋਂ ਤੁਸੀਂ ਐਸਟੀਮੇਟ ਲਾਈ ਲੈਣਾ। ਤਾਂ ਮੇਰਾ ਫੋਕਸ ਇਹੀ ਹੁੰਦਾ ਵੀ ਮੈਂ ਤੁਹਾਨੂੰ ਵੀ ਬਹੁਤ ਗੌਰ ਨਾਲ ਤੇ ਤਸੱਲੀ ਦੇ ਨਾਲ ਦਿਖਾਵਾਂ, ਕਿਉਂਕਿ ਫਿਰ ਵੀ ਵੀਡੀਓ ਬਣਾਉਣ ਜਦੋਂ ਨੂੰ ਜਾਂਦੇ ਆ, ਮਾੜੀ ਮੋਟੀ ਧੁੱਪ ਨਿਕਲਦੀ ਹੈ, ਤਾਂ ਉਸ ਤੋਂ ਬਾਅਦ ਫਿਰ ਥੋੜਾ ਬਹੁਤਾ ਧੁੱਪ ਦੇ ਵਿੱਚ ਪ੍ਰੋਬਲਮ ਪੈਂਦੀ ਹੈ।
ਹੈਗਾ ਲੰਮੀ ਕੱਢ ਲਾ ਭੈਣ ਘਰ ਨੂੰ ਉਧਰ।
ਹਾਂ ਹਾਂ, ਉਧਰ ਨੂੰ ਘਰ ਨੂੰ ਲੈ ਚੱਲਦੇ ਆ, ਨਾਲੇ ਗੱਲਬਾਤ ਕਰਦੇ ਜਾਂਦੇ ਆ।
ਲੰਮੀ ਲੈ ਚੱਲ।
ਤਾਂ ਇਧਰੋਂ ਵੀ ਜ਼ਿਆਦਾ ਧੁੱਪ ਆ, ਮਾੜਾ ਜਿਹਾ ਕਿੱਲੇ ਤੋਂ ਬਚਾ ਕੇ ਗਾਹਾਂ ਦੀ ਉੱਤੋਂ ਦੀ ਚੜਾ ਕੇ ਮੁੜਿਆ ਕਰ।
ਹਾਂ। ਚਲੋ।
ਤਾਂ ਦੇਖ ਸਕਦੇ ਆ ਜੀ ਅਡਰ ਕੁਆਲਿਟੀ, ਚੰਗੇ ਦੁੱਧ ਦੀ ਮਾਲਕ, ਚੰਗੀ ਮੱਝ।
ਐਂ ਦੀ ਮੋੜ ਲਓ।
ਤਾਂ ਬਾਕੀ ਬਾਈ ਦੇ ਨਾਲ ਆਪਾਂ ਗੱਲਬਾਤ ਕਰਦੇ ਹਾਂ, ਨੰਬਰ ਤੋਂ ਲਾ ਕੇ ਸਾਰੀ ਡਿਟੇਲ ਹੈ ਜਿਹੜੀ ਤੁਹਾਡੇ ਨਾਲ ਤਾਂ ਸਾਂਝੀ ਕਰਾਂਗੇ।
ਹੌਲੀ ਹੌਲੀ।
ਹੌਲੀ ਹੌਲੀ ਤੋਂ।
ਹੌਲੀ ਤੋਰ, ਹੌਲੀ ਤੋਰ, ਹੌਲੀ ਤੋਰ ਆ ਜਮਾ। ਹੌਲੀ ਜਮਾ ਹੁਣ ਮੋੜ ਪੂਰੇ ਪੂਰੇ ਚਲ।
ਖੜ ਜਾ, ਰੁਕ, ਮੈਂ ਮਾੜਾ ਜਿਹਾ ਇੱਧਰ ਸਾਈਡ ਤੇ ਰੁਕ ਲਾ, ਰੁਕ ਲਾ ਮਾੜਾ ਜਿਹਾ।
ਹੌਲੀ ਹੌਲੀ ਖੜਾ ਲਾ। ਖੜਾ ਸਮਝ। ਹੌਲੀ ਜਮਾ ਟਿਕਾ ਕੇ ਪਿਛਾਂ।
ਲਓ ਜੀ। ਤੁਸੀਂ ਦੇਖੋ ਤੇ ਬਾਈ, ਇਹ ਤਾਂ ਤੁਹਾਡੀ ਆਵਾਜ਼ ਤਾਂ ਆਈ ਜਾਂਦੀ ਹੈ, ਤੁਹਾਡੇ ਮਾਈਕ ਲੱਗਿਆ ਹੋਇਆ।
ਹਾਂਜੀ।
ਤਾਂ ਇਹ ਕਿੰਨਵਾਂ ਸੂਆ ਹੁਣ ਜੀ ਇਹਦਾ?
ਇਹ ਪੰਜਵੇਂ ਸੂਏ ਹੋਊ ਜੀ।
ਅੱਛਾ ਜੀ, ਇਹਦਾ ਪੰਜਵਾਂ ਸੂਆ ਜੀ ਹੁਣ।
ਹਾਂਜੀ।
ਤੇ ਬਾਈ, ਦੁੱਧ ਇਹਨੇ ਕਿੰਨਾ ਆਪਣੇ ਕੋਲੇ ਦਿੱਤਾ?
ਦੁੱਧ 22 ਲੀਟਰ ਦਿੱਤਾ ਜੀ।
22 ਲੀਟਰ ਜੀ।
ਲਓ ਵੀ ਮਿੱਤਰੋ, ਕੋਈ ਕਮੀ ਨਹੀਂ। ਤਾਂ ਬਾਕੀ ਤੁਸੀਂ ਵੀ
ਮੋੜ ਲੈ, ਇੱਧਰ ਹੀ ਮੋੜ ਲੈ, ਸਾਹਮਣੇ ਮੋੜ ਲੈ ਮੈਂ ਇਸਨੂੰ।
ਇਦਾਂ ਦੇ ਪਸ਼ੂ ਪਾਲਕਾਂ ਨੂੰ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ, ਸ਼ੇਅਰ ਵੀ ਕਰਿਆ ਕਰੋ, ਲਾਈਕ ਵੀ ਕਰਿਆ ਕਰੋ। ਤੇ 22 ਲੀਟਰ ਦਿੱਤਾ ਜੀ।
ਇੱਧਰ ਲਿਆ।
ਮਗਰਲਾ ਬੱਚਾ ਕੀ ਸੀਗਾ ਇਹਦਾ?
ਮਗਰ ਕੱਟਾ ਸੀਗਾ ਜੀ।
ਕੱਟਾ ਸੀਗਾ ਜੀ। ਤੇ ਇਸ ਵਾਰ ਹੁਣ ਦਿਨ ਕਿੰਨੇ ਰਹਿ ਗਏ ਇਹਦੇ?
ਹੁਣ ਤਾਂ ਦਿਨ ਪੰਜ ਚਾਰ ਕੁ ਲੈ ਜੂ ਜੀ।
5-4 ਦਿਨ ਲੈ ਜਾਓ, ਭਾਵੇਂ ਇੱਥੇ ਬੰਨ ਲਓ, ਇੱਥੇ ਸਾਹਮਣੇ ਬੰਨ ਲਓ ਭਾਵੇਂ।
ਸਾਹਮਣੇ ਕਰ ਲਾ ਉਰੇ।
ਤਾਂ 5-4 ਦਿਨ ਲੈ ਜਾਣੇ ਆ ਬਾਈ।
ਹਾਂਜੀ।
ਤੇ ਬਾਕੀ 5-4 ਦਿਨ ਇਹਨੇ ਲੈ ਜਾਣੇ ਆ। ਤੇ ਨੰਬਰ ਇੱਕ ਤੁਹਾਡਾ ਬੋਲਿਓ।
95010 81119। ਇਹੀ 95010 81119।
95010 81119, 95010 81119 ਇਹ ਨੰਬਰ ਆ ਬਾਈ ਦਾ। ਤੇ ਬਾਈ ਇਹ ਆਪਣਾ ਕਿਹੜੀ ਸਾਈਡ ਦੇ ਨੇੜੇ ਇੱਧਰ ਤੁਹਾਡੇ ਫਿਰਨੀ ਕਿਹੜੀ ਪੈ ਜਾਂਦੀ ਹੈ ਜਿਹੜਾ ਘਰ ਹੈ?
ਆਹ ਵਾਟਰ ਬਾਕਸ ਦੇ ਕੋਲੇ ਜੀ।
ਅੱਛਾ, ਵਾਟਰ ਬਾਕਸ ਦੇ ਕੋਲੇ ਆ। ਅੰਦਰ ਹੀ ਲੈ ਚੱਲ ਮਾੜਾ ਜਿਹਾ ਖੋਲ ਕੇ, ਹੋਰ ਇੱਕ ਸ਼ਾਟ ਆ ਜਾਊਗਾ।
ਅੰਦਰਲਾ
ਤੇ ਅੱਛਾ, ਵਾਟਰ ਬਾਕਸ ਦੇ ਜਮਾ ਨੇੜੇ ਹੀ ਆ ਗਿਆ ਆਪਣਾ ਘਰ।
ਨੇੜੇ, ਹਾਂਜੀ, ਮੰਡੀ ਆ ਕੋਲੇ ਜੀ।
ਕੋਲੇ ਮੰਡੀ ਆ ਗਈ, ਦਾਣਾ ਮੰਡੀ।
ਹਾਂ, ਗੁਰਦੁਆਰੇ ਦੇ ਨੇੜੇ ਇੱਧਰ।
ਆ ਲਓ ਜੀ, ਦਿਲ ਉਹਦੇ ਵਾਂਗੂ ਭਰਦਾ ਨਹੀਂ ਹੁੰਦਾ ਕਈ ਵਾਰੀ ਚੰਗੀਆਂ ਚੀਜ਼ਾਂ ਤੋਂ, ਤੇ ਤਾਂ ਹੀ ਦੁਬਾਰੇ ਫੇਰ ਤੁਹਾਨੂੰ ਇੱਕ ਵਾਰੀ ਤੋਰ ਕੇ ਮੈਂ ਕਿਹਾ ਚੱਲ ਅੰਦਰ ਜਾ ਕੇ ਵੀ ਜਿਹੜੀ ਸਾਂ ਦੇ ਵਿੱਚ ਵੀ ਤੁਹਾਨੂੰ ਚੰਗਾ ਜਿਹੜਾ ਅਡਰ ਹੈ ਦਿਖਾਉਣ ਦੀ ਕੋਸ਼ਿਸ਼ ਕੀਤੀ ਆ ਵੀ ਬਹੁਤ ਸੋਹਣਾ ਅਡਰ ਬਣਾਇਆ। ਤੇ ਬਾਕੀ ਹਜੇ ਜਿਹੜੇ ਲੋਟ ਤੇ ਦਿਨ ਪਏ ਆ ਤਾਂ ਉਸ ਹਿਸਾਬ ਦੇ ਨਾਲ ਇਹਨੇ ਹੋਰ ਵੀ ਕਾਫੀ ਬਣਾਉਣਾ। ਤੇ ਆਹ ਲੱਤ ਹੱਕ ਦੇ ਮਾੜੀ ਜੀ ਇੱਧਰੋਂ, ਬਸ ਥੋੜ੍ਹਾ ਪਰੇ ਨੂੰ ਜਾਣ ਦੇ, ਆਪੇ ਗਈ।
ਆ ਇੱਧਰ।
ਲਓ ਜੀ, ਤਾਂ ਇਹ ਹੈਗੀ ਆ ਮੌਕੇ ਦੀ ਤਿਆਰੀ ਜਿਹੜੀ ਤੁਸੀਂ ਦੇਖੋਗੇ। ਤਾਂ ਬਾਈ ਦਾ ਨੰਬਰ ਤੁਹਾਨੂੰ ਦੇਤਾ, ਤੇ ਇੱਕ ਵਾਰੀ ਨੰਬਰ ਫੇਰ ਬੋਲਦੇ ਹਾਂ ਅਸੀਂ। ਬਾਈ ਬੋਲਿਓ ਜੀ।
95010 81119।
95010 81119 ਇਹ ਨੰਬਰ ਆ ਬਾਈ ਦਾ। ਤੇ ਸਾਰੀ ਫੁੱਲ ਜਾਣਕਾਰੀ ਤੁਸੀਂ ਲੈਣ ਵਾਸਤੇ ਤੇ ਬਾਈ ਨਾਲ ਕਨੈਕਟ ਕਰਿਓ। ਤਾਂ ਪਰ ਇਦਾਂ ਜਿਹੜੀਆਂ ਮੱਝਾਂ ਦੇਖਣ ਨੂੰ ਬਹੁਤ ਘੱਟ ਮਿਲਦੀਆਂ, ਤੁਹਾਨੂੰ ਵੀ ਪਤਾ ਇਹ ਵੀਡੀਓ ਦੇ ਵਿੱਚ ਆਪਾਂ ਦੇਖਦੇ ਰਹਿੰਦੇ ਆ ਵੀ ਜਿਹੜੀਆਂ ਇਦਾਂ ਦੀਆਂ ਮੱਝਾਂ ਤੇ ਬਹੁਤ ਹੀ ਜ਼ਿਆਦਾ ਘੱਟ ਹੈ। ਤਾਂ ਇਹ ਟਾਮੀ ਟੱਲੀ ਹੈ। ਤਾਂ ਇਹੋ ਜਿਹੇ ਭਰਾਵਾਂ ਦੀ ਵੀ ਅੱਲਾ ਸ਼ਰੀਫ ਵਾਸਤੇ ਵੀ ਵੱਧ ਤੋਂ ਵੱਧ ਜਿਹੜੀ ਵੀਡੀਓ ਆ ਇਹਨੂੰ ਸ਼ੇਅਰ ਲਾਇਕ ਜ਼ਰੂਰ ਕਰਿਆ ਕਰੋ, ਕਿਉਂਕਿ ਐਂ ਆ ਗਾਹਾਂ ਨੂੰ ਉਦੋਂ ਵੀ ਜ਼ਿਆਦਾ ਬੰਦੇ ਨੂੰ ਚਸਕਾ ਪੈਂਦਾ, ਅਗਲਾ ਕਹਿੰਦਾ ਯਾਰ ਆਪਣੀਆਂ ਚੀਜ਼ਾਂ ਚੰਗੀਆਂ ਤਾਂ ਲੋਕ ਦੇਖਦੇ ਆ।
ਹਾਂ, ਸਾਰੇ ਪਸ਼ੂ
ਤਾਂ ਬਾਕੀ ਬਾਈ ਦੇ ਕੋਲੇ ਦੂਜੇ ਵੀ ਹਾਂ ਜਿਹੜੇ ਪਸ਼ੂ ਪਾਲੇ ਵੇ ਆ ਤਾਂ ਸਾਰੇ ਬਾਡੀ ਬੂਡੀ ਚੰਗੀ ਆ, ਸਾਰੇ ਵਧੀਆ ਸਮਾਈ ਹੈ ਚੰਗੀ, ਤੇ ਤੁਸੀਂ ਇਹ ਵੀ ਦੇਖ ਸਕਦੇ ਆ ਸਾਰੇ।
ਆ ਵੀ ਡੰਗਰ ਪੂਰੇ ਬਛੇਰੇ ਦੇ ਆ ਝੋਟੀਆਂ ਝਾਟੀਆਂ। ਆ ਦੇਖੋ,
ਤਾਂ ਇਹ ਵੀ ਛੋਟੀ ਜਿਹੀ ਨਾਲ ਤੁਹਾਨੂੰ ਕਲਿੱਪ ਦਿਖਾਤੀ ਵੀ ਪਸ਼ੂਆਂ ਦੇ।
ਆਹ ਦੇਖੋ ਕੱਟੀਆਂ ਨਾ ਪੂਰਾ।
ਇਹ ਝੋਟੀ ਹੁਣ ਕਿੰਨੇ ਟਾਈਮ ਦੀ ਹੋ ਗਈ?
ਹਾਂਜੀ, ਇਹ 2.5 ਸਾਲ ਦੀ ਹੈ ਜੀ, ਗੱਭਣਾ 4-5 ਮਹੀਨਿਆਂ ਦੀ।
ਇਹ 2.5 ਸਾਲ ਦੀ ਹੋ ਗਈ ਜੀ, 4-5 ਮਹੀਨੇ ਦੀ ਗੱਭਣ ਆ ਜੀ। ਹਾਂ, ਬਹੁਤ ਸੋਹਣੀ ਬਣੂਗੀ ਬਾਈ। ਇਹ ਕਿਹੜੇ ਬੁੱਲ ਦੀ ਆ?
ਕਿਹੜੇ ਟੀਕੇ ਦੀ? ਕਰਨ ਕਿਹੜੇ ਦੀ?
ਇਹ ਖਲੀ ਵਾਲਿਆਂ ਦੀ?
ਹਾਂ, ਖਲੀ ਇਹਨਾਂ ਚ ਹੀ ਆ।
ਹਾਂ ਹਾਂ, ਉਹੀ ਆ, ਉਹ ਖਲੀ ਵਾਲਿਆਂ ਕੋਲੇ ਆ ਉਹ। ਤਾਂ
ਆਹ ਹੀਰੇ ਦੀਆਂ, ਆਹ ਵੀ ਆਪਣੀ ਮੂਹਰਾ ਹੀਰੇ ਦੀ।
ਅੱਛਾ, ਇਹ ਕਿਹੜੇ ਦੀ ਆ? ਅੱਛਾ, ਇਹ ਹੀਰੇ ਕਪੂਰ ਵਾਲੇ ਦੀ। ਓਕੇ, ਇਹ ਆ ਗਈ ਨੋਮੀਨੇਟਡ ਦੀ।
ਇਹਨੇ ਬਹੁਤ ਚੰਗਾ ਦੁੱਧ ਕੱਢਿਆ, 14 ਕਿਲੋ ਪਹਿਲੇ ਸੂਏ ਕੱਢਤਾ ਜੀ।
14 ਕਿਲੋ ਪਹਿਲੇ ਸੂਏ ਕੱਢਤਾ ਦੁੱਧ ਇਹਨੇ।
ਹੁਣ ਤਾਂ ਬਸ ਤਾਂ ਦੂਜੇ 17 18
ਤਾਂ ਹੁਣ ਮੂਹਰੇ ਦੂਜੇ ਸੂਏ ਸੂਣਾ ਕਿ ਸੂਪੀ?
ਤੀਜੇ ਸੂਏ ਸੂਈ,
ਤੀਜੇ
ਤੀਜੇ ਸੂਏ ਸੂਣਾ।
ਛੋਟੀਆਂ ਸੂਪੀਆਂ ਸੀ,
ਅੱਛਾ, ਦੂਜੇ ਨੇ 17 18 ਦਿੱਤਾ।
ਛੋਟੀਆਂ ਸੂਪੀਆਂ, ਮੰਨ ਲਓ ਬਾਹਲੀ ਉਮਰ ਨਹੀਂ ਸੀ ਇਹਨਾਂ ਦੀ।
ਨਹੀਂ ਨਹੀਂ, ਵਧੀਆ ਵੀਰੇ, 2.75 ਸਾਲ ਦੇ ਲਗਭਗ 3 ਸਾਲਾਂ ਤੋਂ ਪਹਿਲਾਂ ਸਵਾਉਣੀ ਚਾਹੀਦੀ, ਫੇਰ ਹੀ ਆਪਾਂ ਜ਼ਿਮੀਂਦਾਰ ਕਾਮਯਾਬ ਆ ਹਨਾ ਇਹ ਕਿੱਤੇ ਦੇ ਵਿੱਚ ਵੀ। ਬਾਕੀ ਦੇਖ ਲਓ ਜੀ, ਸਾਰੇ ਪਰਿਵਾਰ ਨੂੰ ਸ਼ੌਂਕ ਹੈ, ਇਧਰ ਭੈਣ ਵਰਗੇ ਵੀ ਨੇੜੇ ਆ, ਕਿਉਂਕਿ ਕਹਿੰਦੇ ਹੁੰਦੇ ਆ ਜ਼ਿਆਦਾ ਜਦੋਂ ਕਹਿੰਦੇ ਹੁੰਦੇ ਆ ਘਰ ਦੇ ਲੇਡੀ ਨੂੰ ਬਰੀਡਿੰਗ ਦਾ ਪਤਾ ਹੋਵੇ ਤਾਂ ਫਿਰ ਉਹ ਬਰੀਡਿੰਗ ਜ਼ਿਆਦਾ ਵਧੀਆ ਪੱਧਰ ਤੇ ਹੁੰਦੀ ਆ ਹਨਾ। ਤਾਂ ਜੇ ਇਕੱਲਾ ਆਪਾਂ ਕਹਿ ਦਈਏ ਬੰਦਿਆਂ ਦੇ ਸਿਰ ਤੇ ਤਾਂ ਫਿਰ ਪਸ਼ੂ ਤੁਹਾਨੂੰ ਪਤਾ ਹੀ ਹੈ ਪਸ਼ੂ ਵਾਲਿਆਂ ਦੇ ਵਿੱਚ ਤਰੱਕੀ ਬਹੁਤ ਘੱਟ ਹੁੰਦੀ ਹੈ, ਜਿਹੜੀਆਂ ਮੱਝਾਂ ਦਾ ਫਾਰਮ ਜ਼ਰੂਰੀ।
ਬਹੁਤ ਖੱਟੀ।
ਤਾਂ ਠੀਕ ਹੈ ਜੀ, ਧੰਨਵਾਦ, ਸਤਿ ਸ਼੍ਰੀ ਅਕਾਲ। ਵੱਧ ਤੋਂ ਵੱਧ ਕਰਿਓ ਸ਼ੇਅਰ। ਤਾਂ ਮੱਝ ਕਿਵੇਂ ਲੱਗੀ ਇਹ ਕਮੈਂਟ ਕਰਕੇ ਜ਼ਰੂਰ ਦੱਸਣਾ ਵੀ ਕਿੰਨੀਆਂ ਕੁ ਵੀਡੀਓ ਵੱਧ ਤੋਂ ਇਦਾਂ ਦੀ ਮੱਝ ਤੁਹਾਨੂੰ ਦੇਖਣ ਨੂੰ ਮਿਲੀ ਹੈ।
ਉਹ ਕੱਟੀਆਂ ਕੁੱਟੀਆਂ ਵੀ ਆਪਣੇ ਵਧੀਆ, ਕੱਟੀਆਂ ਵਧੀਆ ਪਾਲੀਆਂ ਹੋਈਆਂ ਉਧਰਲੇ ਘਰੇ ਆਪਣੇ।
ਉਹ ਵੀ ਮਾੜੇ ਦਿਖਾ ਦਈਏ, ਝਲਕ ਜੀ ਮਰਵਾ ਦਈਏ।
ਹਾਂ, ਮਰਵਾ ਦੇ ਸਭ ਉਹ ਕਰੀ ਨੇ। ਪਹਿਲਾਂ ਵੀ ਬਾਹਰੋਂ ਮੰਗਾਈ ਸੀ ਮੈਂ 22 ਕਿਲੋ 20 22 ਕਿਲੋ ਵਾਲੀ, ਪਹਿਲਾਂ ਉਹ ਡਬਲ ਵੀ ਬਹੁਤ ਡਬਲ ਸੀ। ਆਹ ਕੱਟੀਆਂ ਉਹਦੀਆਂ ਪਹਿਲੀ।
ਓਕੇ ਜੀ, ਲਓ ਜੀ ਕਰੋ ਚੈੱਕ। ਚਲੋ ਆਜੋ ਵੀ ਦਿਖਾ ਦੇਣਾ ਆਪਾਂ। ਅੱਛਾ ਜੀ, ਤੇ ਇਹ ਕੱਟੀ ਕਿਹੜੇ ਦੀ ਹੈ?
ਹਾਂ, ਉਹ ਵੀ ਚੰਗੇ ਸਾਰੇ।
ਆ ਮੂਹਰੇ ਖੜੀ ਜਿਹੜੀ ਇਹ ਡਕੈਨ ਦੀ ਹੈਗੀ, ਤੇ ਇਹਦੇ ਲక్ష్ਮੀ ਡੇਅਰੀ ਫਾਰਮ।
ਇਹ ਦੂਜੇ 77 ਦੀ ਆ ਉਹ। ਹਾਂਜੀ, ਇਹ ਹਾਂਜੀ,
ਤਾਂ ਦੂਜੀ ਇਹ 75 77। ਬਹੁਤ ਸੋਹਣੀ ਆ ਬਾਈ, ਬਰੀਡਿੰਗ ਵੀ ਬਾਕੀ ਸੋਹਣੀ ਆ ਬਾਈ, ਝੋਟੀਆਂ ਵੀ ਬਹੁਤ ਸੋਹਣੀਆਂ।
ਆ ਮੈਂ ਆ ਵੀ ਚੰਗੇ ਆ 20 25 ਕਿਲੋ ਆ ਪਹਿਲੇ ਸੂਏ ਸੀ।
ਓਕੇ, ਤੇ ਆਹ
ਇਹ ਮੰਨ ਲੈ ਹੁਸ਼ਿਆਰਪੁਰ ਡੇਅਰੀ ਫਾਰਮ ਉਹਨਾਂ ਦੀ ਠੀਕ ਆ।
ਅੱਛਾ ਹੁਸ਼ਿਆਰ ਬੋਇਆਂ ਦਾ। ਤੇ ਇਹ ਬਾਈ
ਇਹ ਆਪਣੇ ਉਹ ਵੀ ਮੱਡੀ ਚੰਗੀ ਮੈਂਸ ਦੀ ਹੈ ਜੀ।
ਓਕੇ, ਇਹਨੇ ਕਿੰਨਾ ਦੁੱਧ ਦਿੱਤਾ ਸੀ?
ਇਹ 14 ਕਿਲੋ ਇਹ ਦਿੰਦੀ ਰਹੀ, ਪਰ ਪਹਿਲੇ ਅੱਜ ਇੱਥੇ ਦੂਜੇ ਸੂਏ ਛੋਟਾ ਜੀ।
ਅੱਛਾ, ਇੱਥੇ ਦੂਜੇ ਸੂਏ ਸੂਣਾ। ਠੀਕ ਹੈ। ਨਹੀਂ ਨਹੀਂ, ਬਹੁਤ ਸੋਹਣੇ।
ਉਹ 8ਵੇਂ ਮਹੀਨੇ ਚ ਦੁੱਧ ਦੇਈ ਜਾਂਦੀ ਜੀ, 8ਵਾਂ ਮਹੀਨਾ ਲੱਗਿਆ ਫਿਰ ਦੁੱਧ ਦੇਈ ਜਾਂਦੀ ਹੈ 2.5 3।
ਓਕੇ, ਤੇ ਹੁਣ ਇਹਨੂੰ ਛੱਡ ਦੋ ਹਨਾ, ਹੁਣ ਟਾਈਮ ਪਾ ਕੇ ਇਹਨੂੰ ਛੱਡ ਦੋ।
ਅੱਛਾ ਜੀ।
ਸੋ ਕਦੇ 2-2.5 ਮਹੀਨੇ ਮੈਥੋਂ ਵੀ 2-4 ਪਸ਼ੂਆਂ 'ਚ ਗਲਤੀ ਹੋਈ, ਟਾਈਮ ਟੂਮ ਲਿਖਣੋਂ ਭੁੱਲ ਗਏ।
ਉਹ ਇਹ ਹੁਣ ਦੁੱਧ ਘੱਟ ਕਰਕੇ ਵੀ ਚੱਲ ਹੁਣ ਗਾਂ ਹੀ ਦਿੰਦੀ ਸੀ, ਇਹਦਾ ਵਧੀਆ ਚਾਹ ਚੂ ਵਧੀਆ ਆ ਜਾਂਦੀ।
ਅੱਛਾ ਜੀ, ਆਹੀ ਮੇਰੇ ਨਾਲ ਵੀ ਪੰਗਾ ਇਹ ਹੋਇਆ, ਮੈਂ ਵੀ ਦੁੱਧ ਘੱਟ ਕਰਕੇ ਮੁੜ ਕੇ ਮੂਹਰੇ ਫਿਰ ਦੁੱਧ ਘੱਟ ਕੱਢਦੀ ਆ ਜੀ।
ਹਾਂ, ਦੁੱਧ ਤਾਂ ਚਲਾ ਦਾਣਾ ਹੌਲੀ ਹੌਲੀ ਲੇਟ ਲੂਟ ਚਲਾ ਚਾਲੂ ਕਰ ਹੀ ਦਿੰਦੀ ਚੱਲੀ ਜਾਂਦੀ।
ਠੀਕ ਹੈ, ਠੀਕ ਹੈ, ਕਿਉਂਕਿ ਜੇ ਹੁਣ ਛੱਡੋਗੇ 10-15 ਦਿਨ ਇਹਨੇ ਲਈ ਜਾਣੇ ਆ।
ਹਾਂ ਜੀ।
ਠੀਕ ਹੈ ਜੀ। ਤੇ ਇਹ ਬਾਈ ਆ ਜੀ, ਇਹ ਇਹਨਾਂ ਦਾ ਬੇਟਾ, ਤਾਂ ਬਹੁਤ ਸ਼ੌਂਕ ਹੈ। ਤਾਂ ਕਹਿੰਦੇ ਹੁੰਦਾ ਚਲੋ ਪ੍ਰਮਾਤਮਾ ਤਰੱਕੀਆਂ ਬਖਸ਼ੇ, ਸ਼ੌਂਕ ਦੇ ਨਾਲ ਹੀ ਸਾਰਾ ਕੁਝ ਹੈ।
ਉਹ ਆਪਣਾ ਬੱਚਾ ਤਾਂ ਆਸਟ੍ਰੇਲੀਆ 'ਚ ਗਿਆ ਵਾ, ਉਹਨੇ ਦੋ ਹੀ ਲੈ ਕੇ ਗਿਆ ਸੀ, ਇਹ ਡਾਕਟਰ ਨਾਲ ਹੀ ਲੈ ਕੇ।
ਓਕੇ ਜੀ, ਓਕੇ, ਠੀਕ ਹੈ ਜੀ, ਠੀਕ ਹੈ।
ਹਾਂ, ਉੱਥੇ ਬਾਹਰ ਇਹਨਾਂ ਨਹੁੰਆਂ ਨੇ ਬਾਹਰ।
ਓਕੇ ਜੀ, ਓਕੇ, ਠੀਕ ਹੈ ਜੀ। ਨਹੀਂ, ਬਹੁਤ ਸੋਹਣੀ ਬਰੀਡਿੰਗ ਆ ਬਾਈ, ਤੇ ਤਰੱਕੀਆਂ ਬਖਸ਼ੇ ਪ੍ਰਮਾਤਮਾ, ਤਾਂ ਇਦਾਂ ਹੀ ਕਰਦੇ ਰਹੋ ਕੰਮ ਹਨਾ। ਤਾਂ ਨਾਲੇ ਉਹਦੇ ਵਾਂਗੂ ਚੰਗੀਆਂ ਚੀਜ਼ਾਂ ਨਾਲ ਸਾਨੂੰ ਕੰਮ ਮਿਲਦਾ ਤੇ ਨਾਲੇ ਚੰਗੀਆਂ ਚੀਜ਼ਾਂ ਦੇ ਨਾਲ ਦਿਲ ਖੁਸ਼ ਹੋਇਆ ਰਹਿੰਦਾ ਬਾਈ। ਤਾਂ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।